ਸਦ ਸੁਣਦਾ, ਸਦ ਵੇਖਦਾ। ਉਹ ਸਦਾ ਸੁਣਦਾ ਤੇ ਵੇਖਦਾ ਵੀ ਹੈ। ਸੁਣਦਾ ਕੀ ਹੈ? ਸੁਣਦਾ ਤੇਰੇ ਆਤਮਾ ਦੇ ਬੋਲਾਂ ਨੂੰ ਹੈ। ਵੇਖਦਾ ਇਹ ਹੈ, ਵੇਖਣ ਦਾ ਭਾਵ ਅਲਟਰਾਸਾਊਂਡ, ਵੀ ਇਹਦੇ ਬੋਲਾਂ ਦੇ ਵਿੱਚ, ਇਹਦੀ ਅਰਦਾਸ ਦੇ ਵਿੱਚ ਮੇਰੇ ਤੋਂ ਮੰਗਣ ਦੀ ਵਾਕਈ ਇਹਦੇ ਅੰਦਰ ਤੜਫ ਹੈ ਜਾਂ ਕਿਤੇ ਕੋਈ ਨਾਟਕ ਤਾਂ ਨਹੀਂ ਕਰ ਰਿਹਾ। ਕਿਉਂਕਿ ਜੇ ਆਪਾਂ ਖੁਲਾਸਾ ਕਰਕੇ ਪੁੱਛਣਾ ਕਰੀਏ ਨਾ, ਬਹੁਤ ਵੱਡੀ ਲੰਮੀ ਕਤਾਰ ਉਹਨਾਂ ਲੋਕਾਂ ਦੀ ਹੋਵੇਗੀ ਜਿਹੜੇ ਲੋਕ ਇਹ ਕਹਿਣਗੇ ਵੀ ਗੁਰੂ ਗਰੰਥ ਸਾਹਿਬ ਜੀ ਦਾ ਸਾਡੇ ਅੰਦਰ ਵਾਕਈ ਅਦਬ ਹੈ, ਅੰਦਰੋਂ ਭਾਵਨਾ ਕਰਕੇ ਜੁੜੇ ਆ ਤੇ ਸਾਡੇ ਅੰਦਰ ਭੈ ਹੈ। ਕੱਲ੍ਹ ਆਪਣੇ ਇੱਕ ਭੋਗ ਪੈ ਰਿਹਾ ਸੀ ਨਾ, ਸਾਰੀਆਂ ਦੀਆਂ ਸਾਰੀਆਂ ਬੀਬੀਆਂ, ਜਿੰਨੀਆਂ ਬੀਬੀਆਂ ਭੈਣਾਂ ਬੈਠੀਆਂ ਸਨ, ਸਾਰੀਆਂ ਬੀਬੀਆਂ ਸਾਰਾ ਭੋਗ ਪੈ ਗਿਆ ਤੇ ਅੱਧਾ ਘੰਟਾ ਗੁਰਬਾਣੀ ਦੀ ਵਿਚਾਰ ਹੋਈ। ਸਾਰੀਆਂ ਦੀਆਂ ਸਾਰੀਆਂ ਬੀਬੀਆਂ ਅੱਡੋ ਅੱਡ ਆਪਣੀਆਂ ਦੋ ਦੋ ਚਾਰ ਚਾਰ ਬੀਬੀਆਂ ਟੋਲੀਆਂ ਬਣਾ ਕੇ ਨਾ ਉਹ ਓਨਾ ਸਮਾਂ ਗੱਲਾਂ ਹੀ ਕਰਦੀਆਂ ਰਹੀਆਂ। ਜੇ ਹੁਣ ਬਾਹਰ ਬੰਦਾ ਪੱਤਰਕਾਰ ਕੋਈ ਖੜਿਆ ਹੋਵੇ, ਪੁੱਛੇ ਵੀ ਤੁਹਾਨੂੰ ਗੁਰੂ ਗਰੰਥ ਸਾਹਿਬ ਦਾ ਭੈ ਹੈ, ਇੰਨੀ ਗੱਲ ਕੋਈ ਵੀ ਕਹਿਣ ਨੂੰ ਤਿਆਰ ਨਹੀਂ ਵੀ ਗੁਰੂ ਗਰੰਥ ਸਾਹਿਬ ਦਾ ਸਾਨੂੰ ਡਰ ਨਹੀਂ ਹੈ, ਭੈ ਨਹੀਂ ਹੈ। ਇਹ ਹਰ ਇੱਕ ਗੱਲ ਬੰਦਾ ਕਹਿੰਦਾ ਵੀ ਭੈ ਹੈ। ਜਦੋਂ ਹੁਣ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੰਦਾ ਬੋਲ ਰਿਹਾ, ਦੁਨਿਆਵੀ ਗੱਲਾਂ ਨੂੰ ਪਹਿਲ ਦੇ ਰਿਹਾ, ਇੱਥੋਂ ਇਹ ਸਿੱਧ ਹੁੰਦਾ ਵੀ ਇਹਨੂੰ ਗੁਰੂ ਗਰੰਥ ਸਾਹਿਬ ਦਾ ਬਿਲਕੁਲ ਵੀ ਭੈ ਨਹੀਂ ਹੈ। ਇੱਕ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਆਪਾਂ ਜਾਈਏ, ਕਿਸੇ ਆਪਾਂ ਆਮ ਅਫਸਰ ਨੂੰ ਵੀ ਮਿਲਣੇ ਜਾਈਏ ਨਾ, ਵੱਡੇ ਨੂੰ, ਤਾਂ ਵੀ ਆਪਾਂ ਪਹਿਲੀ ਫੋਨ ਆਪਣਾ ਸੁੱਚ ਆਫ ਕਰ ਲੈਂਦੇ ਹਾਂ ਵੀ ਕਿਤੇ ਅੰਦਰ ਜਾ ਕੇ ਫੋਨ ਨਾ ਖੜਕ ਜੇ। ਅਫਸਰ ਦਾ ਭੈ ਹੈ, ਡੀਸੀ ਦਾ ਭੈ ਹੈ, ਬਾਦਸ਼ਾਹ ਦਾ ਭੈ ਹੈ, ਪਰ ਇਹ ਭੋਲਾ ਮਨੁੱਖ ਇੰਨਾ ਨਹੀਂ ਸਮਝਦਾ ਵੀ ਗੁਰੂ ਗਰੰਥ ਸਾਹਿਬ ਦਾ ਸਾਨੂੰ ਅੰਦਰ ਕਿੱਡਾ ਅਦਬ, ਕਿੰਨਾ ਭੈ ਹੋਣਾ ਚਾਹੀਦਾ। ਜਿਹੜਾ ਗੁਰੂ ਗਰੰਥ ਸਾਹਿਬ ਦਾ ਸਤਿਕਾਰ ਹੈ ਨਾ, ਰਾਜਾ ਰਣਜੀਤ ਸਿੰਘ।